ਸਾਲ ਤੋਂ ਉੱਪਰ ਹੋ ਗਿਆ, ਹਜੇ ਵੀ ਇੱਦਾਂ ਲੱਗਦਾ ਕਿ ਉਹ ਇੱਥੇ ਹੀ ਕਿਤੇ ਹੈ। ਜਲਦੀ ਵਾਪਸ ਆਏਗਾ ਤੇ ਕਹੇਗਾ, ਮਾਮਾ ਜੀ, ਮਾਮੇ-ਭਾਣਜੇ ਦਾ ਪਿਆਰ ਬਹੁਤ ਸੁਣਿਆ, ਐਨਾ ਵੀ ਹੋ ਸਕਦੈ, ਯਕੀਨ ਨਹੀਂ ਹੁੰਦਾ। ਸਾਲ ਪਹਿਲਾਂ ਸ਼ਾਮੀਂ 4 ਵਜੇ ਫ਼ੋਨ ਆਇਆ, ਜਸਵਿੰਦਰ ਹਸਪਤਾਲ 'ਚ ਦਾਖ਼ਲ ਹੈ। ਉਹਨੂੰ ਹੋਸ਼ ਨਹੀਂ, ਤੁਸੀਂ ਖੇਚਲ ਨਾ ਕਰਿਓ। ਡਾਕਟਰ ਕਿਸੇ ਨੂੰ ਮਿਲਣ ਨਹੀਂ ਦਿੰਦੇ। ਮੈਂ ਬੇਚੈਨ ਹੋ ਗਿਆ ਕਿ ਸਵੇਰੇ ਜਾਵਾਂਗਾ। ਰਾਤ ਮੁੱਕਣ 'ਚ ਨਾ ਆਵੇ, 4 ਵਜੇ ਫਿਰ ਫ਼ੋਨ ਖੜਕਾਇਆ, ਮਾਮਾ ਜੀ, ਇਹਤੋਂ ਅੱਗੇ ਸਿਰਫ਼ ਧਾਹਾਂ ਸੁਣੀਆਂ। ਉਹੀ ਗੱਲ ਹੋਈ। ਜਸਵਿੰਦਰ ਚਲਿਆ ਗਿਆ। ਮੇਰਾ ਭਾਣਜਾ, ਮੇਰਾ ਬਾਲ-ਸਖਾ। ਜਿਵੇਂ ਧਰਤੀ ਹਿੱਲ ਗਈ ਤੇ ਅੰਬਰ ਪਾਟ ਗਿਆ ਹੋਵੇ। ਕੰਨਾਂ ਨੇ ਸੁਣਨਾ ਬੰਦ ਕਰ ਦਿੱਤਾ, ਅੱਖਾਂ ਦੇਖਣੋਂ ਹਟ ਗਈਆਂ, ਦਿਲ ਦਹਿਲ ਗਿਆ, ਦਿਮਾਗ਼ ਸੁੰਨ ਹੋ ਗਿਆ। ਹਾਏ ਰੱਬਾ, ਇਹ ਖ਼ਬਰ ਵੀ ਸੁਣਨੀ ਪੈਣੀ ਸੀ। ਛੋਟੇ ਹੁੰਦਿਆਂ ਮੀਂਹ-ਕਣੀ ਦੇ ਮੌਕੇ ਬਿਜਲੀ ਕੜਕਦੀ, ਬੱਦਲ ਗਰਜਣੇ ਤੇ ਸਾਨੂੰ ਖੇਲਣ ਦਾ ਚਾਅ ਕੁੱਦ ਪੈਣਾ। ਭੈਣ ਨੇ ਡਾਂਟਣਾ ਕਿ ਕੜਕਦੀ ਬਿਜਲੀ 'ਚ ਮਾਮਾ-ਭਾਣਜਾ ਇਕੱਠੇ ਨਾ ਹੋਵੋ। ਕਿਆ ਪਤਾ ਸੀ ਕਿ ਇੱਕ ਦਿਨ ਬਿਜਲੀ ਕੜਕ ਕੇ ਰਹੇਗੀ ਤੇ ਅੰਬਰ ਪਾਟ ਜਾਵੇਗਾ, ਧਰਤੀ ਹਿੱਲ ਜਾਵੇਗੀ, ਰੂਹ ਕੰਬ ਜਾਵੇਗੀ ਤੇ ਬਿਜਲੀ ਇਸ ਤਰ੍ਹਾਂ ਭਾਣਜੇ ਨੂੰ ਕਿਤੇ ਉਡਾ ਕੇ ਲੈ ਜਾਵੇਗੀ। ਭਾਣਜੇ ਹੋਰ ਵੀ ਹਨ। ਚਾਰ ਭੈਣਾਂ ਤੇ ਤਿੰਨ ਭਰਾਵਾਂ ਦਾ ਪਰਿਵਾਰ ਬਹੁਤ ਵੱਡਾ ਹੈ। ਵੱਡੇ ਪਰਿਵਾਰ ਵਿੱਚ ਸਭ ਦਾ ਦਿਲ ਮੋਹ ਲੈਣ ਵਾਲਾ ਸਿਰਫ਼ ਉਹੀ ਸੀ। ਉਹਨੂੰ ਸਾਰੇ ਪਿਆਰ ਕਰਦੇ ਸਨ, ਪਰ ਉਹਤੋਂ ਜ਼ਿਆਦਾ ਪਿਆਰ ਕੋਈ ਨਹੀਂ ਕਰ ਸਕਦਾ। ਹੈਰਾਨੀ ਹੁੰਦੀ ਕਿ ਇੰਨਾ ਚੰਗਾ ਵੀ ਕੋਈ ਹੋ ਸਕਦਾ ਹੈ। ਮੇਰੀ ਭੈਣ ਦਾ ਨਾਂ ਗੁਰਦੇਵ ਕੌਰ ਹੈ, ਸਾਰੇ ਦੇਬੋ ਕਹਿੰਦੇ। ਭਾਈਆ ਜੀ ਤੇ ਬੀਬੀ ਉਹਨੂੰ ਦੇਵਤਾ ਸਮਝਦੇ। ਦੇਬੋ ਭੈਣ ਦਾ ਦੇਵਤਾ ਬੇਟਾ, ਸਭ ਦਾ ਲਾਡਲਾ, ਸਭ ਦਾ ਚਹੇਤਾ। ਉਹਦਾ ਜਨਮ ਸਾਡੇ ਪਿੰਡ ਹੋਇਆ। ਉਹਦੇ ਨਾਨਕੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਉਸ ਦਿਨ ਮੇਰੇ ਮਾਮਾ ਜੀ ਆਏ ਹੋਏ ਸਨ। ਮੇਰੇ ਮਾਮੇ ਜਿਹੇ ਦਾਨੇ ਇਨਸਾਨ ਦੇ ਮੁਬਾਰਕ ਕਦਮ ਹਮੇਸ਼ਾ ਹੀ ਘਰ ਵਿੱਚ ਰੌਣਕ ਲੈ ਕੇ ਆਉਂਦੇ ਸਨ। ਉਸ ਦਿਨ ਵੀ ਖੁਸ਼ੀਆਂ ਤੇ ਇਸ ਤਰ੍ਹਾਂ ਵਿਹੜਾ ਭਰ ਗਿਆ, ਜਿਵੇਂ ਨਵੇਂ ਜੀਅ ਨੂੰ ਜੀ ਆਇਆਂ ਆਖਣ ਆਈਆਂ ਹੋਣ। ਸੰਗਰਾਂਦ ਆਈ, ਦੇਗ ਬਣਾਈ, ਗੁਰਦੁਆਰੇ ਗਏ, ਮੱਥਾ ਟੇਕਿਆ, ਅਰਦਾਸ ਕਰਾਈ। ਹੁਕਮ ਆਇਆ, ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਭਾਈਆ ਜੀ ਨੇ ਉੱਥੇ ਹੀ ਗੱਗੇ ਅੱਖਰ ਤੋਂ ਉਹਦਾ ਨਾਮ ਗੁਰਮੁਖ ਸਿੰਘ ਰੱਖ ਦਿੱਤਾ ਤੇ ਜੈਕਾਰਾ ਗਜਾ ਦਿੱਤਾ। ਉਹ ਕਿਹੋ ਜਿਹਾ ਸਮਾਂ ਹੋਵੇਗਾ ਕਿ ਉਹਦਾ ਸਿਰਫ਼ ਨਾਂ ਹੀ ਗੁਰਮੁਖ ਨਹੀਂ ਰੱਖਿਆ, ਉਹ ਗੁਰਮੁਖ ਹੋ ਗਿਆ, ਬੀਬਾ ਰਾਣਾ ਲਾਟੂ ਜਿਹਾ। ਫਿਰ ਭੈਣ ਉਹਨੂੰ ਚੰਡੀਗੜ੍ਹ ਲੈ ਗਈ। ਮੈਂ ਬਹੁਤ ਛੋਟਾ ਸੀ, ਸਾਰਾ ਦਿਨ ਉਹਦੇ ਆਸ-ਪਾਸ ਰਹਿੰਦਾ ਸੀ।
ਮੇਰੇ ਲਈ ਉਦੋਂ ਵੀ ਉਹਦਾ ਚਲਿਆ ਜਾਣਾ ਅਸਹਿ ਸੀ। ਮੈਂ ਪਤਾ ਨਹੀਂ ਕਿੰਨੇ ਦਿਨ ਰੋਂਦਾ ਰਿਹਾ। ਮੈਨੂੰ ਲੱਗਦਾ ਜਿਵੇਂ ਸਾਡੇ ਘਰ ਆਈ ਦੌਲਤ ਨੂੰ ਕੋਈ ਲੁੱਟ ਕੇ ਲੈ ਗਿਆ ਹੋਵੇ। ਸਾਡੇ ਘਰੋਂ ਜਿਵੇਂ ਰੌਣਕ ਚਲੀ ਗਈ ਹੋਵੇ। ਉਹ ਮੇਰਾ ਬਾਲ ਸਖਾ ਸੀ ਤੇ ਕੋਈ ਮੁਹੱਬਤ ਬਾਲ ਸਖਾਈ ਦਾ ਬਦਲ ਨਹੀਂ ਹੁੰਦੀ। ਉਹ ਮੇਰੇ ਦਿਲ ਦਾ ਟੁਕੜਾ ਬਣ ਗਿਆ। ਭੈਣ ਨੇ ਪਿੰਡ ਆਉਣਾ, ਉਹਨੂੰ ਨਹਿਲਾਉਣਾ ਤੇ ਗਰਾਈ ਵਾਟਰ ਪਿਲਾਉਣਾ। ਸ਼ੀਸ਼ੀ 'ਤੇ ਬਣੀ ਸ਼ੀਸ਼ੂ ਦੀ ਫੋਟੋ ਮੈਨੂੰ ਉਹਦੀ ਹੀ ਲੱਗਦੀ। ਮੈਂ ਛੋਟਾ ਹੁੰਦਾ ਅਕਸਰ ਚੰਡੀਗੜ੍ਹ ਗਿਆ ਰਹਿੰਦਾ, ਉਹਦੇ ਨਾਲ ਖੇਡਣ ਤੇ ਉਹਨੂੰ ਖਿਡਾਉਣ। ਇਵੇਂ ਲੱਗਦਾ ਜਿਵੇਂ ਅਸੀਂ ਇੱਕ ਦੂਜੇ ਲਈ ਹੀ ਬਣੇ ਹੋਈਏ। ਉਹ ਵੱਡਾ ਹੋਇਆ, ਸਕੂਲ 'ਚ ਦਾਖ਼ਲ ਕਰਵਾਇਆ। ਪਤਾ ਨਹੀਂ ਕਿਉਂ ਉਹਦਾ ਨਾਂ ਜਸਵਿੰਦਰ ਲਿਖ ਦਿੱਤਾ। ਉਹ ਗੁਰਮੁਖ ਤੋਂ ਜਸਵਿੰਦਰ ਨਾ ਹੋਇਆ, ਬਲਕਿ ਉਹਦੀ ਗੁਰਮੁਖਤਾਈ ਵਿੱਚ ਵਾਧਾ ਹੋ ਗਿਆ। ਚਿੱਠੀ ਆਉਣੀ ਕਿ ਭੈਣ ਨੇ ਆਉਣਾ ਹੈ। ਭੈਣ ਤੋਂ ਵੱਧ ਮੈਨੂੰ ਭਾਣਜੇ ਦਾ ਚਾਅ ਚੜ੍ਹਨਾ, ਜਿਵੇਂ ਉਹ ਸਿਰਫ਼ ਮੇਰਾ ਹੀ ਭਾਣਜਾ ਹੋਵੇ ਤੇ ਮੈਂ ਸਿਰਫ਼ ਉਹਦਾ ਮਾਮਾ ਹੋਵਾਂ। ਮੈਂ ਬੇਟ ਤੋਂ ਚਿੱਕ ਮਿੱਟੀ ਲਿਆਉਣੀ ਤੇ ਖਿਡੌਣੇ ਬਣਾਉਣੇ, ਬਲਦਾਂ ਦੀ ਜੋਗ ਤੇ ਮਿੱਟੀ ਦੀ ਗੱਡੀ ਤੇ ਸਰਵਾੜ ਦਾ ਕਾਨਾ ਫਸਾ ਕੇ ਚਲਾਉਣੀ। ਅਸੀਂ ਸਾਰਾ ਦਿਨ ਪਿੰਡ ਦੀਆਂ ਗਲੀਆਂ 'ਚ ਗੱਡੀਆਂ ਚਲਾਉਂਦੇ, ਧੂੜਾਂ ਪੱਟਦੇ ਤੇ ਫੱਕਦੇ। ਮਿੱਟੀ ਨਾਲ ਮਿੱਟੀ ਹੋ ਰਾਤ ਨੂੰ ਘਰ ਵੜਦੇ ਤੇ ਨਲਕੇ 'ਤੇ ਹੱਥ ਮੂੰਹ ਧੋਂਦੇ। ਭੈਣ ਥੋੜ੍ਹਾ ਖਿਝਦੀ ਤਾਂ ਸਾਨੂੰ ਰੋਟੀ ਮਿਲਦੀ। ਮੱਕੀ ਦੀ ਰੋਟੀ ਤੇ ਸਾਗ ਬਣਿਆ ਹੋਣਾ, ਘਰ ਦੇ ਮੱਖਣ ਨਾਲ ਸਵਾਦ ਦੂਣਾ ਚੌਣਾ ਹੋ ਜਾਣਾ। ਰਾਤ ਪਈ ਤੇ ਤਾਰਿਆਂ ਦੀ ਛਾਵੇਂ ਪੈ ਜਾਣਾ। ਆਪੋ-ਆਪਣੇ ਸਕੂਲਾਂ ਦੀਆਂ ਗੱਲਾਂ ਕਰਨੀਆਂ ਤੇ ਪਤਾ ਨਹੀਂ ਕਿਹੜੇ ਵੇਲੇ ਨੀਂਦ ਨੇ ਘੇਰ ਲੈਣਾ ਤੇ ਸੁਪਨਿਆਂ 'ਚ ਗਵਾਚ ਜਾਣਾ। ਉਹਨੇ ਸਵੇਰੇ ਉੱਠਣਾ, ਨਹਾਉਣਾ ਤੇ ਤਿਆਰ ਹੋਣਾ। ਨਿੱਕਰ ਤੇ ਕਮੀਜ਼ ਵਿੱਚ ਸਜ ਜਾਣਾ ਤੇ ਸਿਰ 'ਤੇ ਰੁਮਾਲ ਇਸ ਤਰ੍ਹਾਂ ਫੱਬਣਾ ਕਿ ਉਹਨੇ ਪੂਰਾ ਸ਼ਹਿਰੀ ਤੇ ਬੀਬਾ ਬੱਚਾ ਬਣ ਜਾਣਾ। ਫਿਰ ਭਾਈਆ ਜੀ ਨੇ ਉਸ ਨੂੰ ਕੋਲ ਬਿਠਾ ਲੈਣਾ ਤੇ ਕਹਿਣਾ ਕਿ ਧਰਮ ਪੋਥੀ 'ਚੋਂ ਸਾਖੀਆਂ ਸੁਣਾ। ਭੋਲੇ ਜਿਹੇ ਮਾਸੂਮ ਮੁਖ 'ਚੋਂ ਉਹਨੇ ਇਸ ਤਰ੍ਹਾਂ ਸਾਖੀ ਸੁਣਾਉਣੀ ਜਿਵੇਂ ਘਰ ਵਿੱਚ ਗੁਰੂ ਸਾਹਿਬ ਦਾ ਉਤਾਰਾ ਹੋ ਗਿਆ ਹੋਵੇ। ਆਏ ਗਏ ਨੇ ਵੀ ਨਿਹਾਲ ਹੋ ਜਾਣਾ। ਜਸਵਿੰਦਰ ਆਦਰਸ਼ ਬੱਚੇ ਦਾ ਰੂਪ ਲੱਗਦਾ। ਫਿਰ ਅਸੀਂ ਗੱਡੀਆਂ ਚੱਕਣੀਆਂ, ਉਹੋ ਧੂੜ, ਉਹੋ ਘੱਟਾ। ਨੇੜੀ ਵੱਲ ਚਲੇ ਜਾਣਾ, ਫਲਾਹੀਆਂ ਘੁੰਮ ਆਉਣਾ। ਸ਼ਹਿਰੀ ਬੱਚਾ 2 ਘੰਟਿਆਂ 'ਚ ਪੇਂਡੂ ਬਣ ਜਾਂਦਾ। ਪਤਾ ਹੀ ਨਾ ਲੱਗਣਾ ਕਿ ਉਹ ਚੰਡੀਗੜ੍ਹੋਂ ਆਇਆ ਹੈ। ਹਰ ਸਾਲ ਉਹਦੀਆਂ ਛੁੱਟੀਆਂ ਇਸੇ ਤਰ੍ਹਾਂ ਹੀ ਪਿੰਡ ਵਿੱਚ ਬਤੀਤ ਹੁੰਦੀਆਂ। ਫਿਰ ਸਾਡੀਆਂ ਗੱਲਾਂ ਆਪੋ-ਆਪਣੇ ਗਿਆਨ ਦੀਆਂ ਹੋਣ ਲੱਗ ਪਈਆਂ, ਧਰਮ ਤੇ ਸਿਆਸਤ ਦੀਆਂ। ਉਹ 22 ਸੈਕਟਰ ਦੇ ਗੁਰਦੁਆਰੇ 'ਚ ਸੁਣੇ ਕਿਸੇ ਵਿਦਵਾਨ ਦੀਆਂ ਗੱਲਾਂ ਦੱਸਦਾ ਤੇ ਮੈਂ ਕਿਸੇ ਅਕਾਲੀ ਦੇ ਭਾਸ਼ਣ ਦੇ ਟੋਟਕੇ ਸੁਣਾਉਂਦਾ। ਉਹ ਵੀ ਖੁਸ਼ ਹੁੰਦਾ ਤੇ ਮੈਂ ਵੀ। ਕਦੀ-ਕਦੀ ਅਸੀਂ ਕੋਠੇ 'ਤੇ ਸੌਂਦੇ। ਰਾਤ ਮੁੱਕ ਜਾਣੀ, ਸਾਡੀਆਂ ਗੱਲਾਂ ਨਾ ਮੁੱਕਣੀਆਂ।
ਮੈਂ ਪੜ੍ਹਾਈ ਛੱਡ ਕੇ ਮੋਰਚੇ 'ਚ ਗ੍ਰਿਫ਼ਤਾਰ ਹੋ ਗਿਆ। ਉਹ ਮੈਨੂੰ ਕਪੂਰਥਲੇ ਜੇਲ੍ਹ 'ਚ ਦੋ ਵਾਰ ਮਿਲਣ ਆਇਆ। ਮੈਨੂੰ ਜੇਲ੍ਹ 'ਚ ਦੇਖ ਕੇ ਉਹ ਬਹੁਤ ਭਾਵੁਕ ਹੋ ਗਿਆ। ਮੋਰਚਾ ਮੁੱਕਿਆ ਤਾਂ ਮੈਂ ਵੀ ਬੀ.ਏ. ਮੁਕੰਮਲ ਕੀਤੀ। ਫਿਰ ਮੈਂ ਚੰਡੀਗੜ੍ਹ ਐਮ.ਏ. 'ਚ ਦਾਖ਼ਲ ਹੋ ਗਿਆ। ਉਹਦੇ ਨਾਲ ਮੁਲਾਕਾਤਾਂ ਦਾ ਸਿਲਸਿਲਾ ਨਿਰੰਤਰ ਹੋ ਗਿਆ। ਦੂਜੇ ਦਿਨ ਉਹ ਮੇਰੇ ਕੋਲ, ਤੀਜੇ ਦਿਨ ਮੈਂ ਉਸਦੇ ਕੋਲ। ਮੇਰੇ ਸਾਰੇ ਦੋਸਤ ਹੋ ਗਏ ਤੇ ਉਹਦੇ ਸਾਰੇ ਦੋਸਤ ਮੇਰੇ ਹੋ ਗਏ। ਦੋਹਾਂ ਦੀ ਦੋਸਤੀ ਦਾ ਦਾਇਰਾ ਵਿਸ਼ਾਲ ਹੋ ਗਿਆ। ਮੇਰੀਆਂ ਗੱਲਾਂ ਦਾ ਉਹ ਦੀਵਾਨਾ ਹੋਇਆ ਰਹਿੰਦਾ। ਅਕਸਰ ਉਹਨੇ ਆਖਣਾ, "ਮਾਮਾ ਜੀ, ਉਹ ਗੱਲ ਸੁਣਾਓ।" ਉਹਨੇ ਮੇਰੀ ਗੱਲ ਸਾਹ ਰੋਕ ਕੇ ਸੁਣਨੀ। ਉਹਤੋਂ ਜ਼ਿਆਦਾ ਧਿਆਨ ਨਾਲ ਅੱਜ ਤੱਕ ਮੇਰੀ ਗੱਲ ਕਿਸੇ ਨੇ ਨਹੀਂ ਸੁਣੀ। ਉਹਦੇ ਨਾਲ ਕੀਤੀ 17 ਸੈਕਟਰ ਦੀ ਸੈਰ, ਦੀਪਕ ਰੇਡੀਓ ਦੇ ਸਾਹਮਣੇ ਬੈਠ ਕੇ ਸੁਣੇ ਗਾਣੇ, ਜੈ ਕੁਮਾਰ ਦੇ ਮਜਮੇ, ਨੀਲਮ ਤੇ ਜਗਤ ਸਿਨਮੇ ਦੀ ਫ਼ਿਲਮ ਤੇ ਸੇਠੀ ਦੀ ਚਾਹ, ਸਾਡੀ ਜ਼ਿੰਦਗੀ ਦੇ ਨਿੱਕੇ-ਨਿੱਕੇ ਹਾਸਲ ਸਨ। ਸਟੇਡੀਅਮ ਦੇ ਚੱਕਰ, ਰੋਜ਼ ਗਾਰਡਨ ਦੀ ਆਈਸਕਰੀਮ, ਚਲਦਾ ਫੁਆਰਾ, ਪੱਕੇ ਰਸਤੇ, ਵੰਨ-ਸੁਵੰਨੇ ਫੁੱਲ, ਐਲ ਪਾਈਪ ਪੁਲ ਤੇ ਘੁੰਮਦੇ ਨਜ਼ਾਰੇ ਮੁੜ ਨਸੀਬ ਨਹੀਂ ਹੋਣੇ। ਮੈਂ ਉਹਨੂੰ ਛੋਟੇ ਹੁੰਦੇ ਦੇਖੀ ਤੇ ਸੁਣੀ ਮਾਛੀਵਾੜੇ ਦੀ ਸਭਾ ਦੀਆਂ ਗੱਲਾਂ ਦੱਸਦਾ। ਇੱਕ ਦਿਨ ਕਹਿਣ ਲੱਗਾ, "ਚਲੋ ਮਾਮਾ ਜੀ, ਐਤਕੀਂ ਚੱਲੀਏ ਫਿਰ।" ਸਬੱਬ ਬਣਿਆ ਤੇ ਅਸੀਂ ਮਾਛੀਵਾੜੇ ਚਲੇ ਗਏ। ਸਾਰੀ ਰਾਤ ਸਮਾਧੀ ਲਾ ਕੇ ਅਸੀਂ ਦੀਵਾਨ ਸੁਣਿਆ। ਇੱਕ ਦੋ ਵਾਰੀ ਉੱਠੇ ਵੀ। ਠੰਡੇ ਸੀਤ ਰਸ ਵਾਲੇ ਚੌਲ ਤੇ ਗਰਮ-ਗਰਮ ਚਾਹ ਦੀਆਂ ਬਾਟੀਆਂ, ਮੱਕੀ ਦੀ ਰੋਟੀ ਤੇ ਮਾਂਹਾਂ ਦੀ ਦਾਲ, ਕਿਆ ਕਹਿਣੇ! ਇਹੋ ਜਿਹਾ ਆਨੰਦ ਫਿਰ ਕਦੀ ਨਾ ਆਇਆ। ਇਹਤੋਂ ਉੱਪਰ ਸ਼ਾਇਦ ਹੀ ਕੋਈ ਨੇਮਤ ਹੋਵੇ। ਤੜਕਸਾਰ ਸਰੋਵਰ 'ਚ ਇਸ਼ਨਾਨ ਕੀਤਾ। ਉੱਥੇ ਇਸ਼ਨਾਨ ਕਰਨ ਵਾਲੇ ਅਸੀਂ ਦੋ ਹੀ ਸਾਂ। ਸਰੋਵਰ ਕਾਹਦਾ, ਜਿਵੇਂ ਜੰਮੀ ਹੋਈ ਡੱਲ ਲੇਕ ਹੋਵੇ। ਅਸੀਂ ਅਕਸਰ ਇਸ ਇਨਸਾਨ ਦੀ ਗੱਲ ਕਰਦੇ ਤੇ ਮਾਛੀਵਾੜੇ ਦੀ ਯਾਤਰਾ ਸਾਡੇ ਸਾਹਮਣੇ ਸਾਕਾਰ ਹੋ ਜਾਂਦੀ। ਕੜਾਕੇ ਦੀ ਠੰਢ ਤੇ ਜੰਡ ਦਾ ਰੁੱਖ, ਦੂਰ-ਦੂਰ ਤੱਕ ਰੇਤਾ, ਸਤਲੁਜ ਦਾ ਸੀਤ ਪਾਣੀ, ਟੁੱਟੀ ਜਿਹੀ ਕਿਸ਼ਤੀ, ਅਨਾੜੀ ਜਿਹਾ ਮਲਾਹ, ਸਾਡੀ ਆਸਥਾ ਤੇ ਯਾਰੜੇ ਦਾ ਸੱਥਰ। ਸਿੱਖ ਇਤਿਹਾਸ ਦਾ ਇੱਕੋ-ਇੱਕ ਗੁਰਦੁਆਰਾ ਹੈ, ਜਿੱਥੇ ਕੁਝ ਵੀ ਨਹੀਂ ਹੋਇਆ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਸਨ ਕਿ ਰਾਹੀਗਾਰ ਨੇ ਪੁੱਛਿਆ, "ਇੱਥੇ ਕਿਵੇਂ?" ਮਾਤਾ ਜੀ ਨੇ ਸਹਿਜ ਭਾਅ ਆਖਿਆ, "ਐਵੇਂ ਹੀ।" ਸਿੱਖਾਂ ਨੇ ਉੱਥੇ ਵੀ ਐਵੇਂ ਸਾਹਿਬ ਗੁਰਦੁਆਰਾ ਬਣਾ ਦਿੱਤਾ, ਜਿੱਥੇ ਇਤਿਹਾਸ ਦੀ ਨਜ਼ਰ ਵਿੱਚ ਕੁਝ ਵੀ ਨਹੀਂ ਹੋਇਆ ਤੇ ਸਿੱਖ ਦੀ ਨਜ਼ਰ ਵਿੱਚ ਬਹੁਤ ਕੁਝ ਹੋਇਆ। ਜਸਵਿੰਦਰ ਨੇ ਉਹ ਗੁਰਦੁਆਰਾ ਲੱਭ ਲਿਆ। ਉੱਥੇ ਗਿਆ, ਨਤਮਸਤਕ ਹੋਏ ਤੇ ਦੇਗ ਕਰਾਈ। ਉਹਨੇ ਮੈਨੂੰ ਸਾਰੀ ਕਥਾ ਸੁਣਾਈ। ਮੈਨੂੰ ਯਾਦ ਹੈ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਸੀ। ਕਿੱਡਾ ਅਜੀਬ ਵਾਕਿਆ ਸੀ ਕਿ ਮਾਤਾ ਜੀ ਐਵੇਂ ਬੈਠੇ ਸਨ। ਉਹਨੇ ਬੜਾ ਜ਼ੋਰ ਲਾਇਆ ਕਿ ਮੈਂ ਉਸ ਅਸਥਾਨ ਦੇ ਦਰਸ਼ਨ ਕਰਾਂ, ਪਰ ਮੈਂ ਜਾ ਨਾ ਸਕਿਆ। ਉਹਦੇ ਬਗ਼ੈਰ ਸ਼ਾਇਦ ਮੈਂ ਹੁਣ ਜਾ ਵੀ ਨਾ ਸਕਾਂ। ਮੈਂ ਐਮ.ਏ. ਕਰ ਤੇ ਐਮ.ਫਿਲ ਕਰ ਲਈ। ਉਹ ਮੇਰੀ ਨੌਕਰੀ ਲਈ ਫ਼ਿਕਰਮੰਦ ਹੋ ਗਿਆ। ਉਹਨੇ ਰੋਜ਼ ਦੱਸਣਾ ਕਿ ਫਲਾਣੇ ਥਾਂ ਪੋਸਟ ਨਿਕਲੀ ਹੈ। ਮੈਂ ਖਿਝ ਜਾਣਾ, ਪਰ ਉਹਨੇ ਬਿਲਕੁਲ ਨਾ ਖਿਝਣਾ।
ਮੈਂ ਕਿਤੇ ਅਪਲਾਈ ਨਾ ਕਰਨਾ, ਪਰ ਉਹ ਦੱਸਣੋਂ ਨਾ ਹਟਿਆ। ਅਖ਼ੀਰ ਮੈਂ ਨੌਕਰੀ ਲੱਭ ਲਈ। ਉਹਦਾ ਵਿਆਹ ਪਹਿਲਾਂ ਹੋ ਚੁੱਕਾ ਸੀ। ਮੇਰਾ ਬਾਅਦ ਵਿੱਚ ਹੋਇਆ। ਮਾਮੇ-ਭਾਣਜੇ ਦੀ ਸਾਰੀ ਮੁਹੱਬਤ ਗੂੜ੍ਹੇ ਦੋਸਤਾਂ ਵਾਂਗ ਬਣੀ ਰਹੀ। ਅਸੀਂ ਆਪੋ-ਆਪਣੀ ਗ੍ਰਹਿਸਤ ਦੀਆਂ ਗੱਲਾਂ ਕਰਦੇ, ਦੁੱਖ-ਸੁੱਖ ਸਾਂਝੇ ਕਰਦੇ ਤੇ ਪੁਰਾਣੇ ਦਿਨ ਨੂੰ ਝੁਰਦੇ। ਉਹਦੀ ਬਦਲੀ ਜਲੰਧਰ ਦੀ ਹੋ ਗਈ। ਆਪਣਾ ਕੰਮ ਨਿਬੇੜ ਕੇ ਉਹਨੇ ਭਾਸ਼ਾ ਵਿਭਾਗ ਦੇ ਦਫ਼ਤਰ ਵੜੇ ਰਹਿਣਾ। ਉੱਥੇ ਪਈਆਂ ਕਿਤਾਬਾਂ ਦੀ ਫੋਲਾ-ਫਾਲੀ ਕਰਨੀ ਤੇ ਮੈਨੂੰ ਦੱਸਣਾ। ਜਦ ਵੀ ਮੇਰੇ ਕੋਲ ਆਉਣਾ, ਲਵਲੀ ਸਵੀਟਸ ਦੀ ਕੋਈ ਨਵੀਂ ਮਠਿਆਈ ਲੈ ਕੇ ਆਉਣੀ। ਉਹ ਨਵੀਆਂ-ਨਵੀਆਂ ਚੀਜ਼ਾਂ ਲੱਭ ਕੇ ਬਹੁਤ ਖੁਸ਼ ਹੁੰਦਾ। ਫਿਰ ਉਹ ਰੋਪੜ ਚਲਾ ਗਿਆ। ਉੱਥੇ ਵੀ ਭਾਸ਼ਾ ਵਿਭਾਗ ਦੇ ਦਫ਼ਤਰ ਜਾਣ ਲੱਗ ਪਿਆ। ਉਹਨੂੰ ਮੇਰੀ ਕੱਲੀ-ਕੱਲੀ ਕਿਤਾਬ ਦਾ ਪਤਾ ਸੀ ਕਿ ਮੇਰੇ ਕੋਲ ਕਿਹੜੀ ਹੈ ਤੇ ਕਿਹੜੀ ਨਹੀਂ। ਕੋਈ ਕਿਤਾਬ ਉਸਨੇ ਮੈਨੂੰ ਲਿਆ ਕੇ ਦੇਣੀ ਤੇ ਉਹਦੀ ਖੁਸ਼ੀ ਦੀ ਕੋਈ ਹੱਦ ਨਾ ਰਹਿਣੀ। ਕੁਰਾਲੀ ਦਾ ਪੁਲ ਉਹਦੀ ਦੇਖ-ਰੇਖ 'ਚ ਬਣਿਆ। ਰਾਹੋਂ ਤੋਂ ਫਿਲੌਰ ਤੱਕ ਸੜਕ ਉਹਨੇ ਧੁੱਪਾਂ 'ਚ ਖੜ੍ਹ ਕੇ ਤੇ ਰਲ ਕੇ ਬਣਵਾਈ। ਪੇਂਡੂ ਲੋਕਾਂ ਦੀ ਝਗੜਾਲੂ ਬਿਰਤੀ ਤੇ ਭੰਨੋ-ਭੜ ਕਾਰਨਾਮੇ ਦੇਖ ਕੇ ਉਹਨੇ ਬੜਾ ਖਿਝਣਾ ਤੇ ਹੱਸਣਾ, ਮੈਨੂੰ ਦੱਸਣਾ ਤੇ ਹੈਰਾਨ ਹੋਣਾ। ਉਹਦਾ ਮਹਿਕਮਾ ਬੜਾ ਬਦਨਾਮ ਸੀ, ਜਿਹਦੇ ਲਈ ਉਹ ਬਣਿਆ ਨਹੀਂ ਸੀ। ਉਹ ਕੱਜਲ ਦੀ ਕੋਠੜੀ 'ਚ ਘਿਰ ਗਿਆ ਸੀ। ਲੇਕਿਨ ਕੋਈ ਦਿਨ ਅਜਿਹਾ ਨਹੀਂ ਸੀ, ਜਿਸ ਦਿਨ ਉਹਨੇ ਪੰਜ ਬਾਣੀਆਂ ਦਾ ਪਾਠ ਨਾ ਕੀਤਾ ਹੋਵੇ। ਜਿਸ ਦਿਨ ਉਹ ਗੁਰਦੁਆਰੇ ਨਾ ਗਿਆ ਹੋਵੇ। ਉਹ ਕਦੇ ਵੀ ਬਾਣੀ ਦੇ ਭਾਵ ਤੋਂ ਦੂਰ ਨਾ ਹੋਇਆ। ਮੇਰੀ ਭੈਣ ਦਾ ਉਹ ਸਰਵਣ ਪੁੱਤਰ ਸੀ ਤੇ ਸਦਾ ਹੀ ਉਹਦਾ ਸਭ ਤੋਂ ਜ਼ਿਆਦਾ ਖ਼ਿਆਲ ਰੱਖਦਾ। ਭੈਣ ਤੋਂ ਸੁਣੀਆਂ ਹੋਈਆਂ ਮੇਰੇ ਪਿੰਡ ਦੀਆਂ ਗੱਲਾਂ ਉਹਨੇ ਏਦਾਂ ਚੇਤੇ ਰੱਖੀਆਂ ਹੋਈਆਂ ਸਨ, ਜਿਵੇਂ ਕਿਤਾਬਾਂ 'ਚ ਲਿਖੀਆਂ ਹੋਣ। ਉਹ ਹੁਣ ਘਰ ਬਦਲ-ਬਦਲ ਕੇ ਥੱਕ ਗਿਆ ਸੀ। ਪਹਿਲਾਂ ਉਹ ਤੀਸਰੀ ਮੰਜ਼ਲ 'ਤੇ ਰਹਿੰਦੇ ਸਨ, ਫਿਰ ਦੂਸਰੇ 'ਤੇ ਚਲੇ ਗਏ। ਉਸ ਤੋਂ ਬਾਅਦ ਚੌਥੀ ਮੰਜ਼ਲ 'ਤੇ ਫਲੈਟ ਲੈ ਲਿਆ। ਚੌਥੀ ਮੰਜ਼ਲ ਦੇ ਪੰਗੇ ਤੋਂ ਅੱਕ ਕੇ ਜ਼ਮੀਨ 'ਤੇ ਵੱਡਾ ਫਲੈਟ ਲੈ ਲਿਆ। ਕਹਿੰਦਾ, ਹੁਣ ਨਹੀਂ ਘਰ ਬਦਲਣਾ। ਕੀ ਪਤਾ ਸੀ, ਇਹੀ ਘਰ ਉਹਦਾ ਆਖ਼ਰੀ ਘਰ ਸਾਬਤ ਹੋਣਾ ਹੈ, ਜਿੱਥੋਂ ਉਹਨੇ ਆਖ਼ਰੀ ਤੇ ਸਿਖਰਲੀ ਮੰਜ਼ਲ ਵੱਲ ਰਵਾਨਾ ਹੋ ਜਾਣਾ ਹੈ ਤੇ ਵਾਪਸ ਕਦੀ ਹੇਠਾਂ ਨਹੀਂ ਆਉਣਾ। ਦਫ਼ਤਰੀ ਕੰਮਾਂ ਨੇ ਉਹਨੂੰ ਬੁਰੀ ਤਰ੍ਹਾਂ ਬੋਰ ਕਰ ਦਿੱਤਾ ਤੇ ਸਹਿਕਰਮੀਆਂ ਨੇ ਉਹਦਾ ਦਿਲ ਤੋੜ ਦਿੱਤਾ। ਉਹ ਅੱਕ ਕੇ ਅਤੇ ਥੱਕ ਕੇ ਚੂਰ ਹੋ ਗਿਆ। ਉਹ ਫ਼ੋਨ 'ਤੇ ਦੱਸਦਾ, ਕੋਬਰੇ ਸੱਪ ਜਿਹਾ ਕੋਈ ਸਹਿਕਰਮੀ ਉਹਦੇ ਪੇਸ਼ ਪਿਆ ਰਹਿੰਦਾ ਹੈ। ਨਾਲੇ ਚੋਰ ਨਾਲੇ ਚਤਰ, ਹਰ ਕੰਮ ਵਿੱਚ ਚਲਾਕੀ ਕਰਦੈ, ਉਹਦੀ ਇਮਾਨਦਾਰੀ ਦਾ ਮਜ਼ਾਕ ਵੀ ਉਡਾਉਂਦੈ ਤੇ ਉਹਦਾ ਨਾਜਾਇਜ਼ ਫ਼ਾਇਦਾ ਵੀ ਚੁੱਕਦੈ। ਦਫ਼ਤਰ ਦੇ ਕਿਸੇ ਬੰਦੇ ਨੇ ਜਸਵਿੰਦਰ ਦਾ ਸਾਥ ਨਾ ਦਿੱਤਾ ਤੇ ਨਾ ਹੀ ਕੋਬਰਾ ਕਿਸੇ ਤੋਂ ਡਰਦਾ ਸੀ। ਯੂਨੀਅਨ ਵੀ ਉਸਦਾ ਕੁਝ ਨਾ ਕਰ ਸਕੀ। ਭ੍ਰਿਸ਼ਟਾਚਾਰ ਦੇ ਸਰਗਣੇ ਨਾਲ ਜੂਝਦਾ ਜਸਵਿੰਦਰ ਅੰਦਰੋਂ ਤਿਲ-ਤਿਲ ਕਰਕੇ ਮੁੱਕਦਾ ਰਿਹਾ। ਕਿਸੇ ਨੂੰ ਕੋਈ ਖ਼ਬਰ ਨਾ ਹੋਈ। ਉਹਨੂੰ ਕਿਤੋਂ ਵੀ ਰਾਹਤ ਨਸੀਬ ਨਾ ਹੋਈ। ਸੱਪ ਉਸਨੂੰ ਲਗਾਤਾਰ ਡੱਸਦਾ ਰਿਹਾ, ਪਰ ਉਹ ਕਿਸੇ ਨੂੰ ਕੁਝ ਨਹੀਂ ਸੀ ਦੱਸਦਾ। ਕੰਮ ਦੇ ਗ਼ਮ ਨੂੰ ਕੰਮ ਨਾਲ ਹੀ ਗ਼ਲਤ ਕਰਨ ਦੀ ਕੋਸ਼ਿਸ਼ ਕਰਦਾ ਰਿਹਾ।
ਪਰ ਉਹਦੇ ਕੰਮ ਦਾ ਗ਼ਮ ਕੰਮ ਨਾਲ ਗ਼ਲਤ ਹੋਣ ਵਾਲਾ ਨਹੀਂ ਸੀ। ਕੋਈ ਗ਼ਮ ਗੁਸਾਰ ਹੋਤਾ, ਕੋਈ ਚਾਰਾ ਸਾਜ਼ ਹੋਤਾ। ਹੁਣ ਉਹ ਬੇਹੱਦ ਪਰੇਸ਼ਾਨ ਰਹਿਣ ਲੱਗ ਪਿਆ ਸੀ। ਗੁਆਚਿਆ ਜਿਹਾ, ਕਦੀ-ਕਦੀ ਮੇਰਾ ਫ਼ੋਨ ਵੀ ਨਹੀਂ ਸੀ ਚੱਕਦਾ। ਜੇ ਚੱਕਦਾ ਤਾਂ ਖੁੱਲ੍ਹ ਕੇ ਗੱਲ ਨਾ ਕਰਦਾ। ਮੈਂ ਉਹਦਾ ਦੁੱਖ ਸਮਝਦਾ ਸੀ, ਪਰ ਉਹਦੇ ਅਸਰ ਨੂੰ ਏਨੀ ਗਹਿਰਾਈ ਨਾਲ ਨਾ ਸਮਝ ਸਕਿਆ। ਉਹਦਾ ਮਾਨਸਿਕ ਸੰਤਾਪ ਦੇਹ ਦੇ ਰੋਗ ਵਿੱਚ ਪਲਟ ਗਿਆ। ਉਹਦੇ ਸਿਰ 'ਚ ਕਮਬਖ਼ਤ ਬਿਮਾਰੀ ਦਾਖ਼ਲ ਹੋ ਚੁੱਕੀ ਸੀ, ਜਿਹਨੂੰ ਉਹ ਸਿਰਦਰਦ ਹੀ ਦੱਸਦਾ ਰਿਹਾ। ਖੱਟੀ ਅਤੇ ਖਪਤ ਅਤੇ ਖੱਬਤ ਵਿੱਚ ਗਲ-ਗਲ ਤੱਕ ਡੁੱਬ ਚੁੱਕੀ ਦੁਨੀਆਂ 'ਚੋਂ ਕੋਈ ਵੀ ਉਹਦੇ ਦੁੱਖ ਦਾ ਅੰਦਾਜ਼ਾ ਨਾ ਲਾ ਸਕਿਆ। ਭੈਣ-ਭਾਈ, ਦੋਸਤ-ਮਿੱਤਰ ਅਤੇ ਸਾਕ-ਸੰਬੰਧੀ ਤਮਾਮ ਰਿਸ਼ਤਿਆਂ ਨੇ ਗੁਰਬਾਣੀ ਦੇ ਸੱਚ 'ਤੇ ਹੀ ਮੋਹਰ ਲਗਾਈ। ਬੰਦੇ ਨੂੰ ਬੰਦੇ ਦਾ ਦਾਰੂ ਮੰਨਿਆ ਜਾਂਦਾ ਹੈ, ਬੰਦਾ ਵੀ ਉਹਦਾ ਦਾਰੂ ਨਾ ਹੋ ਸਕਿਆ। ਦੇਹ ਦੀ ਮਰਗ ਦਾ ਇਲਾਜ ਹੋ ਸਕਦਾ ਹੈ, ਪਰ ਉਹਦੀ ਆਤਮਾ ਦਾ ਇਲਾਜ ਕਿਸੇ ਕੋਲ ਨਹੀਂ ਸੀ। ਉਹ ਡੋਲ ਚੁੱਕਾ ਸੀ, ਪਰ ਅਡੋਲ ਦਿਖਦਾ ਰਿਹਾ। ਉਹ ਪੂਰਨ ਦੇ ਰਾਹ ਦਾ ਪਾਧੀ ਸੀ। ਉਹਨੇ ਆਪਣੇ ਨਾਨਾ ਜੀ ਦੇ ਦਿੱਤੇ ਅਤੇ ਰੱਖੇ ਨਾਂ ਗੁਰਮੁਖ ਨੂੰ ਅੰਦਰ ਵਸਾ ਲਿਆ ਸੀ। ਆਪਣੇ ਨਾਂ ਨੂੰ ਉਸ ਨੇ ਲਾਜ ਨਾ ਲੱਗਣ ਦਿੱਤੀ। ਉਹਦੇ ਦੁੱਖ ਦਾ ਪੂਰਾ ਪਤਾ ਉਦੋਂ ਲੱਗਾ ਜਦੋਂ ਉਹ ਡਿੱਗ ਹੀ ਪਿਆ। ਫਟਾਫਟ ਚੁੱਕਿਆ ਤੇ ਗੱਡੀ 'ਚ ਪਾਇਆ। ਜਾਣ ਲੱਗਿਆਂ ਨਿੰਮ ਬੇਹੋਸ਼ੀ ਵਿੱਚ ਵੀ ਉਹਨੇ ਸਿਰ ਦਾ ਸਾਫ਼ਾ ਸੰਭਾਲਿਆ ਤੇ ਕੇਸਾਂ 'ਚ ਕੰਘਾ ਟੋਹ ਕੇ ਦੇਖਿਆ। ਫਿਰ ਉਸ ਨੂੰ ਹੋਸ਼ ਨਾ ਰਹੀ। ਹਸਪਤਾਲ 'ਚ ਦਾਖ਼ਲ ਕਰਵਾਇਆ। ਡਾਕਟਰਾਂ ਨੇ ਦੱਸਿਆ ਕਿ ਹੋਸ਼ ਆਉਣ 'ਤੇ ਅਸਲ ਇਲਾਜ ਸ਼ੁਰੂ ਕਰਨਗੇ। ਇੱਕ ਰਾਤ ਗਈ, ਦੂਜੀ ਰਾਤ ਗਈ, ਪਰ ਉਹਨੂੰ ਹੋਸ਼ ਨਾ ਆਈ। ਹਸਪਤਾਲ ਦੇ ਕਮਰੇ ਵਿੱਚ ਉਹ ਇਕੱਲਾ ਹੀ ਸੀ। ਕਿਸੇ ਨੂੰ ਵੀ ਡਾਕਟਰ ਨੇ ਕੋਲ ਜਾਣ ਨਾ ਦਿੱਤਾ। ਦੂਜੀ ਰਾਤ ਦੇ ਤੜਕਸਾਰ ਅੰਮ੍ਰਿਤ ਵੇਲੇ ਗੁਰਮੁਖ ਚੱਲ ਵਸਿਆ। ਜਾਣ ਸਮੇਂ ਉਹਦੇ ਕੋਲ ਉਹਦੀ ਇਕੱਲਤਾ ਦੇ ਸਿਵਾ ਕੋਈ ਨਹੀਂ ਸੀ। ਕੋਲ ਹੀ ਨਰਸਾਂ ਦੇ ਕਮਰੇ ਵਿੱਚ ਟੈਲੀਵਿਜ਼ਨ ਚੱਲ ਰਿਹਾ ਸੀ। ਮੈਨੂੰ ਪਾਕਿਸਤਾਨ ਦੇ ਫ਼ਖ਼ਰ ਜ਼ਮਾਨ ਦੀ ਕਵਿਤਾ ਚੇਤੇ ਆਈ, ਮਰ ਗਿਆ ਤਨਵੀਰ ਨਾ ਹੋਈ ਕਿਸੇ ਨੂੰ ਖ਼ਬਰ। ਨਾਲ ਦੇ ਕਮਰੇ 'ਚ ਉਵੇਂ ਰੇਡੀਓ ਵੱਜਦਾ ਰਿਹਾ। ਇੱਛਰਾਂ ਜਿਹੀ ਮੇਰੀ ਭੈਣ ਕੋਲ ਆਪਣੇ ਪੂਰਨ ਪੁੱਤ ਨੂੰ ਭੁੱਲ ਜਾਣ ਦੀ ਸਮਰੱਥਾ ਨਹੀਂ ਹੈ। ਮੈਂ ਜਦ ਵੀ ਉਹਨੂੰ ਮਿਲਦਾ ਹਾਂ, ਉਹ ਸਿਰਫ਼ ਉਹਦੀਆਂ ਗੱਲਾਂ ਕਰਦੀ ਹੈ, ਜਿਵੇਂ ਉਹਦਾ ਕਰਮ-ਧਰਮ ਸਿਰਫ਼ ਉਹੀ ਸੀ। ਉਹ ਕਹਿੰਦੀ ਹੈ ਕਿ ਉਹ ਮੇਰਾ ਕਾਲਜਾ ਕੱਢ ਕੇ ਨਹੀਂ, ਵੱਢ ਕੇ ਲੈ ਗਿਆ। ਉਹ ਮੈਨੂੰ ਹੈਰਾਨ ਹੋ ਕੇ ਪੁੱਛਦੀ ਹੈ ਕਿ ਮੈਂ ਉਹਦੇ ਜਾਣ ਦੀ ਖ਼ਬਰ ਸੁਣ ਕਿੱਦਾਂ ਲਈ। ਕੀ ਦੱਸਾਂ ਉਹਨੂੰ ਕਿ ਮੈਂ ਉਹਦੇ ਜਾਣ ਦੀ ਖ਼ਬਰ ਸੁਣ ਕੇ ਸੁੰਨ ਹੋ ਗਿਆ ਸਾਂ ਤੇ ਹੁਣ ਤੱਕ ਹਾਂ। ਹੁਣ ਮੈਂ ਜਦ ਵੀ ਕਿਤੇ ਉਹਦੀ ਫੋਟੋ ਦੇਖਦਾ ਹਾਂ ਤੇ ਮੈਨੂੰ ਇੱਦਾਂ ਲੱਗਦਾ ਹੈ ਜਿਵੇਂ ਉਹ ਮੇਰੀ ਫੋਟੋ ਹੋਵੇ, ਜਿਵੇਂ ਉਹ ਮੈਂ ਹੋਵਾਂ, ਜਿਵੇਂ ਮੈਂ ਹੀ ਇਸ ਜਹਾਨ ਤੋਂ ਤੁਰ ਗਿਆ ਹੋਵਾਂ। ਦਰਅਸਲ ਇਹ ਬਾਲ-ਸਖਾਈ ਦਾ ਆਲਮ ਹੈ, ਮੁਹੱਬਤ ਦਾ ਸੱਚ ਹੈ। ਉਹਨੂੰ ਗਏ ਨੂੰ ਸਾਲ ਤੋਂ ਉੱਪਰ ਹੋ ਗਿਆ। ਕੋਈ ਦਿਨ ਅਜਿਹਾ ਨਹੀਂ ਜਿਸ ਦਿਨ ਉਹ ਯਾਦ ਨਾ ਆਇਆ ਹੋਵੇ।
ਭਾਣਜੇ ਤੋਂ ਵਧ ਕੇ ਉਹ ਮੇਰਾ ਮਿੱਤਰ ਸੀ, ਮੇਰਾ ਹਮਰਾਜ਼। ਉਸ ਤੋਂ ਬਾਅਦ ਮੇਰੀ ਜ਼ਿੰਦਗੀ 'ਚ ਵਿਸ਼ਵਾਸ ਖ਼ਤਮ ਹੋ ਗਿਆ। ਉਸ ਤੋਂ ਬਿਨਾਂ ਜੀਣਾ ਨਿਰਰਥਕ ਲੱਗਦਾ ਹੈ। ਇਹੋ ਜਿਹੇ ਪਿਆਰੇ ਬਿਨਾਂ ਜੀਣ ਦਾ ਕੋਈ ਚੱਜ ਨਹੀਂ। ਬੇਸ਼ੱਕ ਇਹਨਾਂ ਅੱਖਾਂ ਨੇ ਉਹਨੂੰ ਉੱਥੇ ਜਾਂਦੇ ਤੱਕਿਆ ਹੈ, ਜਿੱਥੋਂ ਕੋਈ ਕਦੇ ਵਾਪਸ ਨਹੀਂ ਆਉਂਦਾ। ਮੈਂ ਉਹਨੂੰ ਬਲਦੇ ਦੇਖਿਆ ਹੈ। ਪਤਾ ਨਹੀਂ ਕਿਉਂ ਹਜੇ ਵੀ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਕਿਤੇ ਇੱਥੇ ਹੀ ਗਿਆ ਹੈ। ਉਹ ਵਾਪਸ ਆਵੇਗਾ ਤੇ ਕਹੇਗਾ, "ਮਾਮਾ ਜੀ।" ਮੈਂ ਨੱਠ ਕੇ ਉਹਨੂੰ ਮਿਲਾਂਗਾ। ਕਲਾਵੇ 'ਚ ਲਵਾਂਗਾ ਤੇ ਰੱਜ ਕੇ ਗੱਲਾਂ ਕਰਾਂਗਾ। ਫਿਰ ਉਹਨੂੰ ਕਦੀ ਵੀ ਜਾਣ ਨਹੀਂ ਦੇਵਾਂਗਾ।